ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਪਵਿੱਤਰ ਧਰਤੀ ਹੈ, ਉਹ ਇੱਥੇ ਇੱਕ ਸਾਡਾ ਵਿਚਾਰ ਆਇਆ ਕਿ ਇਸ ਨਹਿਰ ਦੇ ਕਿਨਾਰੇ ਇੱਕ ਇਹੋ ਜਿਹੀ ਆਪਾਂ ਇੱਕ ਰੈਣ ਬਸੇਰਾ ਬਣਾਈਏ, ਜਿੱਥੇ ਸਾਡਾ ਵਿਚਾਰ ਇਹ ਸੀ ਪਹਿਲਾਂ ਕਿ ਜਦੋਂ ਸ਼ੁਰੂ ਕੀਤਾ ਕਿ ਅਸੀਂ ਕੋਈ 40 ਜਾਂ 45 ਬੰਦੇ, ਉਹ ਕਵੀ ਜਾਂ ਉਹ ਲੇਖਕ ਜਿਹੜੇ ਨੇ, ਜਿਹੜੇ ਕਿ ਰਿਟਾਇਰ ਹੋ ਚੁੱਕੇ ਨੇ ਔਰ ਅੱਜ ਇਹੋ ਜਿਹੀ ਹਾਲਤ ਵਿੱਚ ਹੈ ਕਿ ਉਹਨਾਂ ਕੋਲ ਦੋ ਟਾਈਮ ਦੀ ਰੋਟੀ ਵੀ ਨਹੀਂ ਹੈਗੀ। ਕੋਈ ਗੁਰਦੁਆਰਿਆਂ 'ਚ ਰਹਿ ਰਿਹਾ, ਕੋਈ ਕਿੱਥੇ ਰਹਿ ਰਿਹਾ, ਔਰ ਲਿਖਤਾਂ ਇੰਨੀਆਂ ਉਹਨਾਂ ਕੋਲ ਪਈਆਂ ਹੋਈਆਂ ਨੇ ਜਿਹੜੀਆਂ ਛਪ ਨਹੀਂ ਰਹੀਆਂ, ਉਹ ਝੋਲੇ ਭਰੇ ਹੋਏ ਉਹਨਾਂ ਦੇ। ਇਸ ਚੀਜ਼ ਨੂੰ ਦੇਖਦੇ ਹੋਏ ਫਿਰ ਅਸੀਂ ਇੱਕ ਰੈਣ ਬਸੇਰਾ ਬਣਾਇਆ ਹੈ ਕਿ ਅਸੀਂ ਉਹਨਾਂ ਨੂੰ ਜਗ੍ਹਾ ਦਿਆਂਗੇ, ਉਹਨਾਂ ਦਾ ਰਹਿਣਾ, ਖਾਣਾ ਪੀਣਾ, ਟੋਟਲੀ ਮੈਡੀਕਲ ਸਭ ਕੁਝ ਫ੍ਰੀ। ਇੱਕ ਕਿਸਮ ਦਾ ਮੈਂ ਕਵੀ ਦਰਬਾਰ ਬਣਾਇਆ ਥੱਲੇ, ਜਿਹੜਾ ਥੱਲੇ ਹਾਲ ਹੈ ਵੱਡਾ, ਉਹ ਕਵੀ ਦਰਬਾਰ ਸੀ ਉਹ, ਕਿ ਉੱਥੇ ਅਸੀਂ ਕਵੀ ਉਹਦੇ ਮਤਲਬ ਬੁਲਾ ਕੇ ਤੇ ਉਹਨਾਂ ਦਾ ਦਰਬਾਰ ਲਾਇਆ ਕਰਾਂਗੇ। ਫਿਰ ਇਹ ਵੱਧਦਾ ਵੱਧਦਾ ਫਿਰ ਇਹਨੂੰ ਆਪਾਂ ਇੰਸਟੀਚਿਊਟ ਕਰਤਾ ਕਿ ਇੱਥੇ ਅਸੀਂ ਸਕਿੱਲ ਡਿਵੈਲਪਮੈਂਟ ਵੀ ਸ਼ੁਰੂ ਕਰੀਏ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਅਸੀਂ ਤੇ ਸੰਗੀਤ ਅਤੇ ਗੁਰੂ ਸਾਹਿਬ ਦੇ ਜੋ ਸਾਰੀਆਂ ਜੋ ਸਿੱਖਿਆਵਾਂ ਸੀ ਉਹਨਾਂ ਦੀਆਂ, ਅਸੀਂ ਉਹਨਾਂ ਨੂੰ ਆਹਿਸਤਾ ਆਹਿਸਤਾ ਸ਼ੁਰੂ ਕੀਤਾ। ਫਿਰ ਇੱਥੇ ਗੁਰਬਾਣੀ ਸ਼ੁਰੂ ਕੀਤੀ। ਹੁਣ ਬੱਚੇ ਸਾਡੇ ਕੋਲ ਜਿਹੜੇ ਆ ਕੀਰਤਨ ਸਿੱਖਦੇ ਆ ਇੱਥੇ ਪੁਰਾਤਨ ਤੱਤਾਂ ਦੇ ਉੱਤੇ ਨਾ, ਅਤੇ ਉਹਨਾਂ ਪੁਰਾਤਨ ਸਾਜ਼ਾਂ ਦੇ ਨਾਲ ਉਹ ਮਤਲਬ ਕਿ ਐਸੇ ਕੀਰਤਨ ਵੀ ਸਿੱਖ ਰਹੇ ਨੇ। ਉਹਨਾਂ ਦੀ ਅਸੀਂ BA ਕਰਾ ਰਹੇ ਹਾਂ, ਫਿਰ MA ਕਰਾ ਰਹੇ ਹਾਂ, ਪੰਜਾਬੀ ਯੂਨੀਵਰਸਿਟੀ ਨਾਲ ਟਾਈ ਅਪ ਕਰਾ ਲਿਆ। ਅੱਗੋਂ ਕੋਈ ਬੱਚੇ ਦੀ ਫੀਸ ਨਹੀਂ ਲਈ ਜਾਂਦੀ, ਸਾਰੇ ਬੱਚੇ ਦੀ ਫੀਸਾਂ ਜਿਹੜੀਆਂ 40-40 ਹਜ਼ਾਰ ਬੱਚੇ ਦੀ ਫੀਸ ਹੈ ਇੱਕ ਸਾਲ ਦੀ, ਉਹ ਸਾਰਾ ਟਰਸਟ ਪੇ ਕਰਦਾ। ਔਰ ਇਸ ਏਰੀਆ ਦੇ ਜਿੰਨੇ ਬੱਚੇ ਨੇ, ਅਸੀਂ 3-4 ਗਰੁੱਪ ਅਸੀਂ ਆਲਰੇਡੀ ਕੱਢ ਚੁੱਕੇ ਹਾਂ ਬੱਚਿਆਂ ਦੇ, ਜਿਹੜੇ ਕਿ ਸਾਡੇ BA ਕਰ ਚੁੱਕੇ ਨੇ, ਹੁਣ ਉਹ MA ਕਰਨ ਜਾ ਰਹੇ ਨੇ। ਇਸੇ ਤਰ੍ਹਾਂ ਕੰਪਿਊਟਰ ਸੈਂਟਰ ਖੋਲ੍ਹੇ ਗਏ, ਜਿੱਥੇ ਕਿ ਸਾਡੇ 50 ਬੱਚੇ ਜਿਹੜੇ ਆ ਐਟ ਏ ਟਾਈਮ ਜਿਹੜੇ ਆ 6-6 ਮਹੀਨੇ ਦੇ ਕੋਰਸ 50 ਬੱਚੇ ਉਹ ਕਰਦੇ ਨੇ। ਫਿਰ ਲੋੜ ਪਈ ਕਿ ਅਸੀਂ ਸ਼ੋਰਟ ਹੈਂਡ ਦੀ ਕਮੀ ਸੀ, ਅਸੀਂ ਸ਼ੋਰਟ ਹੈਂਡ ਟਾਈਪਿੰਗ ਜਿਹੜੀ ਹੈ ਉਹ ਵੀ ਕੋਰਸ ਸ਼ੁਰੂ ਕੀਤੇ। ਉਹ 'ਚ ਵੀ ਸਾਡੇ ਤਕਰੀਬਨ 180 ਦੇ ਕਰੀਬ ਬੱਚੇ ਸਾਡੇ ਜਿਹੜੇ ਆਲਰੇਡੀ ਪਾਸ ਆਊਟ ਹੋ ਚੁੱਕੇ ਆ, ਉਹ ਵੀ ਸਾਡੇ 6-6 ਮਹੀਨੇ ਦੇ ਕੋਰਸ ਹੈ। ਸੋ ਇਹ ਕੀਤੇ ਗਏ। ਫਿਰ ਇਹ ਸੀ ਕਿ ਕਵੀ ਦਰਬਾਰ ਕੀਤੇ ਜਾਣ, ਇੱਥੇ ਕਾਨਫਰੰਸ ਕੀਤੀਆਂ ਜਾਣ। ਸੋ ਇਸ ਤਰੀਕੇ ਨਾਲ ਇਹਨੂੰ ਵਧਾਉਂਦੇ ਵਧਾਉਂਦੇ ਹੁਣ ਇਸ ਲਈ ਬੋਰਡ ਬਣ ਗਿਆ ਸਾਡਾ। ਬੋਰਡ ਦੇ ਸਾਡੇ ਅੱਛੇ ਅੱਛੇ ਮੈਂਬਰ ਸਾਨੂੰ ਜੁਆਇਨ ਕਰ ਗਏ ਨੇ, ਜਿਨ੍ਹਾਂ ਦੀ ਦੇਖ ਰੇਖ ਹੇਠਾਂ ਸਾਰਾ ਜਿਹੜਾ ਇਹ ਸੈਂਟਰ ਚੱਲ।
ਕਿੰਨੇ ਮੈਂਬਰ ਦੇਖ ਰੇਖ ਕਰਦੇ ਜੀ ਸਰ?
ਇਸ ਦੇ 8 ਮੈਂਬਰ ਸਾਡੇ ਮੇਨ ਨੇ, ਜਿਹੜੇ ਬੋਰਡ ਦੇ ਮੈਂਬਰ ਨੇ, ਅਤੇ ਉਹ ਉਹਨਾਂ ਦੀ ਸਾਰਾ ਦੇਖ ਰੇਖ ਹੈ, ਉਹਨਾਂ ਨੇ ਸਾਰਾ ਡਿਸਾਈਡ ਕਰਨਾ ਹੁੰਦਾ ਸੀ। ਸਾਲ 'ਚ ਸੋਚਿਆ ਸੀ ਕਿ ਅਸੀਂ 8 ਜਿਹੜੇ ਸੈਮੀਨਾਰ ਪਹਿਲਾਂ ਮੇਨ ਕੀਤੇ ਨੇ, ਜਿਨ੍ਹਾਂ 'ਚ ਕਵੀ ਦਰਬਾਰ ਹੋ ਗਏ, ਸੈਮੀਨਾਰ ਹੋ ਗਏ। ਹੁਣ ਅਸੀਂ 2 ਮਾਰਚ ਨੂੰ ਇੱਕ ਸੈਮੀਨਾਰ ਕੀਤਾ ਸੀ, ਉੱਥੇ ਤਕਰੀਬਨ 28 ਕਵੀ ਆਏ ਸੀਗੇ ਪੂਰੇ ਦਿੱਲੀ ਤੋਂ ਜਾਂ ਪੰਜਾਬ ਤੋਂ ਜਾਂ ਹਰਿਆਣੇ ਤੋਂ, ਅਤੇ ਬੜਾ ਅੱਛਾ ਸਾਡਾ ਗਿਆ ਉਹ। ਕੱਲ੍ਹ ਵੀ ਸਾਡਾ ਇੱਥੇ ਇੱਕ ਜਿਹੜਾ ਕਵੀ ਸੀ ਸਾਵਣ ਮਹੀਨੇ ਦੇ ਉੱਤੇ, ਕੱਲ੍ਹ ਸਾਵਣ ਕਵੀ ਦਰਬਾਰ ਕੀਤਾ ਗਿਆ। ਇੱਕ ਸਾਡੀ ਬੁੱਕ ਰਿਲੀਜ਼ ਹੋਣੀ ਸੀ, ਬੁੱਕ ਰਿਲੀਜ਼ ਕੀਤੀ ਗਈ।
ਤੇ ਸਰ, ਕਦੋਂ ਸ਼ੁਰੂ ਕੀਤਾ ਗਿਆ ਸੀ ਇਹ?
2016 'ਚ ਸ਼ੁਰੂ ਕੀਤੀ ਬਿਲਡਿੰਗ ਜੀ ਇਹ।
ਅੱਛਾ ਜੀ, ਇਹ ਕਿੰਨੇ ਰਕਬੇ 'ਚ ਬਣੀ ਹੋਈ ਹੈ ਕਿ ਕਿਆ?
2016। ਇਹ ਤਕਰੀਬਨ 1200 ਗਜ 'ਚ ਬਿਲਡਿੰਗ ਬਣੀ ਹੋਈ ਹੈ ਅਤੇ ਇਹਦੇ ਨਾਲ 1200 ਗਜ ਦਾ ਹੋਰ ਪਲੋਟ ਹੈਗਾ ਜਿਹੜਾ ਅਸੀਂ ਹੁਣ ਲੈ ਰਹੇ ਹਾਂ ਅਤੇ ਇਹਦੀ ਐਕਸਪੈਂਸ਼ਨ ਵਾਸਤੇ, ਸੋ ਕਿਉਂਕਿ ਅਸੀਂ ਇਹਨੂੰ ਵਰਲਡ ਲੈਵਲ ਤੱਕ ਲੈ ਕੇ ਜਾਣਾ। ਹੁਣ ਜਿਹੜਾ ਪਬਲੀਕੇਸ਼ਨ ਬਿਊਰੋ ਸਾਡਾ ਆਪਣਾ ਹੈਗਾ, ਅਸੀਂ ਨੰਬਰ ਲਏ ਹੋਏ ਨੇ, ਸਾਡਾ ਪਬਲੀਕੇਸ਼ਨ ਬਿਊਰੋ ਹੈ, 100 ਤੋਂ ਉੱਤੇ ਬੁੱਕ ਜਿਹੜੀ ਅਸੀਂ ਆਲਰੇਡੀ ਛਾਪ ਚੁੱਕੇ ਹਾਂ। ਅਤੇ ਹੁਣ ਵੀ ਸਾਡਾ ਇਹੀ ਹੁੰਦਾ ਕਿ ਜਿਹਨਾਂ ਕੋਲ ਕੋਈ ਇਹੋ ਜਿਹੀਆਂ ਲਿਖਤਾਂ ਪਈਆਂ ਹੋਈਆਂ, ਸਾਡੀ ਕਮੇਟੀ ਵੱਖਰੀ ਬਣੀ ਹੋਈ ਹੈ ਜਿਹੜੀ ਕਿ ਉਹ ਬੁੱਕਸ ਨੂੰ ਪੜ੍ਹਦੀ ਹੈ ਕਿ ਵਾਕਈ ਇਹ।
ਇਹ ਲਿਖਤਾਂ ਕਿਹੋ ਜਿਹੇ, ਮਤਲਬ ਕਵੀ ਜਿਹੜੇ ਆ, ਕਿ ਕਿਹੋ ਜਿਹਾ ਤੁਸੀਂ ਲਿਟਰੇਚਰ ਲੈਂਦੇ ਹੋ ਉਹਦੇ ਵਿੱਚ?
ਨਹੀਂ, ਸਾਡੀ ਕਮੇਟੀ ਬਣੀ ਹੈ ਜੀ, ਉਹ ਡਿਸਾਈਡ ਕਰਦੀ ਹੈ ਜੀ। ਹਰ ਹਰ ਧਾਰਮਿਕ ਵੀ ਲੈਂਦੇ ਆ, ਸੱਭਿਆਚਾਰਕ, ਸਮਾਜਿਕ, ਸਾਰੇ ਲੈਂਦੇ ਹਾਂ ਜੀ ਅਸੀਂ।
ਧਾਰਮਿਕ ਜਾਂ ਸੱਭਿਆਚਾਰਕ? ਅੱਛਾ ਜੀ।
ਤੇ ਉਹ ਲੈ ਕੇ ਫਿਰ ਸਾਡੀ ਕਮੇਟੀ ਪੜ੍ਹਦੀ ਹੈ ਬੁੱਕ ਨੂੰ ਕਿ ਇਹ ਬੁੱਕ 'ਤੇ ਕੋਈ ਓਬਜੈਕਸ਼ਨ ਤਾਂ ਨਹੀਂ ਲੱਗਣ ਵਾਲਾ। ਬੁੱਕ ਅਸੀਂ ਪੜ੍ਹ ਕੇ ਉਹਨੂੰ ਪਾਸ ਕਰਕੇ ਫਿਰ ਅਸੀਂ ਉਹਨੂੰ ਪ੍ਰਿੰਟ ਕਰਕੇ ਤੇ ਫ੍ਰੀ ਡਿਸਟ੍ਰੀਬਿਊਸ਼ਨ ਸਾਡੀ ਹੁੰਦੀ ਹੈ। ਕੱਲ੍ਹ ਵੀ ਸਾਡੀ ਇੱਕ ਬੁੱਕ ਰਿਲੀਜ਼ ਹੋਈ ਹੈ ਇੱਥੇ। ਸੋ ਇਹੋ ਜਿਹੀਆਂ ਲਿਖਤਾਂ, ਇੱਕ ਸਾਡੇ ਇੱਥੇ ਸਰਦਾਰ ਜੀ ਹੈਗੇ ਨੇ ਅਨੰਦਪੁਰ ਸਾਹਿਬ, ਉਹਨਾਂ ਕੋਲ ਸਕੈਚ ਪਏ ਹੋਏ ਸੀਗੇ ਅਤੇ ਉਹ ਅੱਜ ਆਏ ਵੀ ਹੋਏ ਨੇ ਇੱਥੇ ਸ਼ਾਇਦ, ਅਤੇ ਉਹ ਝੋਲੇ 'ਚ ਪਾ ਕੇ ਤੁਰੇ ਫਿਰਦੇ ਸੀ। ਉਹ ਸਾਡੇ ਕੰਟੈਕਟਸ 'ਚ ਆ ਗਏ, ਉੱਥੋਂ ਲਿਆ ਕੇ ਅਸੀਂ ਬੜੀ ਸੋਹਣੀ ਇੱਕ ਬੁੱਕ ਤਿਆਰ ਕੀਤੀ ਗਈ ਜਿਹੜੀ ਕਿ ਵਰਲਡ ਲੈਵਲ 'ਤੇ ਉਹ ਮੰਨੀ ਗਈ। ਸੋ ਇਸ ਤਰੀਕੇ ਨਾਲ ਇੱਕ ਤਾਂ ਉਹਨਾਂ ਨੂੰ ਕਵੀ ਹੋ ਗਏ, ਲੇਖਕ ਹੋ ਗਏ, ਉਹਨਾਂ ਨੂੰ ਖੁਸ਼ੀ ਹੁੰਦੀ ਕਿ ਜੇ ਅਸੀਂ ਮਿਹਨਤ ਕੀਤੀ ਹੈ, ਕੋਈ ਲਿਖਿਆ ਅਤੇ ਉਹਨੂੰ ਕਿਸੇ ਨੇ ਛਾਪ ਦਿੱਤਾ। ਸੋ ਉਹ ਅਸੀਂ ਪਬਲੀਕੇਸ਼ਨ ਬਿਊਰੋ ਸਾਡਾ ਬਿਲਕੁਲ ਬਸ ਸਾਡੇ ਜ਼ਿਆਦਾ ਸਕਿੱਲ ਡਿਵੈਲਪਮੈਂਟ ਦੇ ਹੋ ਗਏ ਜੀ ਸੈਂਟਰ।
ਹੋਰ ਕਿਆ ਕਿਆ ਕਰ ਰਹੇ ਹੋ ਸਰ ਇੱਥੇ?
ਹੁਣ ਅਸੀਂ ਅਕਤੂਬਰ ਮਹੀਨੇ 'ਚ ਅਸੀਂ, ਕਿਉਂਕਿ ਜਿਸ ਤਰ੍ਹਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੂੰ 52 ਕਵੀਆਂ ਦਾ ਕਵੀ ਦਰਬਾਰ ਲੱਗਦਾ ਸੀ, ਸੋ ਅੱਜ ਤੱਕ ਹੋਇਆ ਨਹੀਂ ਇੱਥੇ। ਸੋ ਹੁਣ ਅਕਤੂਬਰ ਵਿੱਚ ਅਸੀਂ ਜਿਹੜਾ ਅਰੇਂਜ ਕਰ ਲਿਆ, ਸਾਡੇ ਕੋਲ ਤਕਰੀਬਨ 64 ਕਵੀਆਂ ਦੀ ਲਿਸਟ ਆ ਚੁੱਕੀ ਹੈ। ਉਹਨਾਂ 'ਚ ਅਸੀਂ ਸੌਰਟ ਆਊਟ ਕਰਕੇ ਅਸੀਂ 52 ਕਵੀ ਜਿਹੜੇ ਨੇ ਉਹ ਅਸੀਂ ਚੁਣਨੇ ਨੇ ਅਤੇ 4 ਦਿਨ ਦਾ ਸਾਡਾ ਪ੍ਰੋਗਰਾਮ ਹੋਏਗਾ ਕਵੀ ਦਰਬਾਰ 52 ਕਵੀਆਂ ਦਾ। ਅਤੇ ਉਹਦੇ 'ਚ 13-13 ਕਵੀ ਇੱਕ ਇੱਕ ਦਿਨ 'ਚ ਹੋਣਗੇ, ਇੱਥੇ ਰਹਿਣਗੇ। ਸਾਡੇ ਕੋਲ ਪੂਰਾ ਰਹਿਣ ਦਾ ਇੰਤਜ਼ਾਮ ਕੀਤਾ ਹੋਇਆ, ਸਾਰਾ ਰਹਿਣ ਦਾ, ਖਾਣ ਪੀਣ ਦਾ ਸਾਰਾ ਇੰਤਜ਼ਾਮ ਹੈ ਇੱਥੇ। ਸੋ ਉਹ 4 ਦਿਨਾਂ ਦਾ ਸਾਡਾ ਕਵੀ ਦਰਬਾਰ ਜਿਹੜਾ ਉਹ ਵੀ ਸਾਡਾ ਅਕਤੂਬਰ 'ਚ ਆ ਰਿਹਾ। ਇੱਕ ਅਕਤੂਬਰ ਜਾਂ ਨਵੰਬਰ ਦੇ ਪਹਿਲੇ ਹਫ਼ਤੇ 'ਚ, ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਡੇ ਅਸੀਂ ਸੈਮੀਨਾਰ ਸਾਰੇ ਕਰਾਉਂਦੇ ਹਾਂ। ਸੋ ਹੁਣ ਜਿਹੜੇ ਸਕਾਲਰਸ ਆਏ ਸਾਰੇ ਪੜ੍ਹੇ ਲਿਖੇ ਨੇ, ਪੁਰਾਣੇ ਸਕਾਲਰਸ ਸਾਰੇ। ਯੂਨੀਵਰਸਿਟੀਆਂ ਨੂੰ ਲੈ ਕੇ ਅਸੀਂ ਇੱਕ ਲੱਗੇ ਹਾਂ ਕਿ ਜਿਹੜੇ ਨਵੇਂ ਬੱਚੇ ਜਿਹੜੇ ਸਕਾਲਰਸ ਆ ਰਹੇ ਨੇ, ਸਕਾਲਰਸ ਨੇ, ਸੋ ਉਹਨਾਂ ਨੂੰ ਚਾਂਸ ਦਿੱਤਾ ਜਾਵੇ। ਸੋ ਹੁਣ ਪੰਜ ਪੰਜ ਬੱਚੇ ਅਸੀਂ ਇੱਕ ਇੱਕ ਯੂਨੀਵਰਸਿਟੀ ਤੋਂ ਲੈ ਕੇ 8 ਯੂਨੀਵਰਸਿਟੀਆਂ ਨੂੰ ਅਸੀਂ ਇਨਵੋਲਵ ਕੀਤਾ ਇਹਦੇ ਵਿੱਚ। ਸੋ 40 ਬੱਚੇ ਜਿਹੜੇ ਸਾਡੇ ਆ, ਉਹ 40 ਬੱਚੇ ਇੱਥੇ 3 ਦਿਨ ਦਾ ਸੈਮੀਨਾਰ ਹੋਏਗਾ, ਸੋ ਉਹਨਾਂ ਨੂੰ ਮੌਕਾ ਦਿੱਤਾ ਜਾਏਗਾ। ਇੱਕ ਸਾਡੀ ਇੱਥੇ ਪੱਤਰਿਕਾ ਛਪਦੀ ਜਿਹੜੀ ਛਮਾਹੀ ਪੱਤਰਿਕਾ ਹੈ, ਇਹ ਸਾਡੀ 11ਵੀਂ ਛਪ ਚੁੱਕੀ ਹੈ ਹੁਣ ਤੱਕ। ਅਤੇ ਜਿਹੜੀ 12ਵੀਂ ਪੱਤਰਿਕਾ, ਜਿੱਦਾਂ ਕੱਲ੍ਹ ਸੈਮੀਨਾਰ ਹੋਇਆ ਨਾ, ਇਹਦੇ 'ਚ ਜਿਹਨਾਂ ਨੇ ਆਪਣੇ ਪਰਚੇ ਪੜ੍ਹੇ ਆ, ਉਹ ਸਾਰੇ ਪਰਚੇ ਅਸੀਂ ਉਹਦੇ ਵਿੱਚ ਪ੍ਰਿੰਟ ਕਰ ਦਿੰਦੇ ਹਾਂ। ਅਤੇ ਵੈਸੇ ਵੀ ਸਾਡੇ ਕੋਲ ਤਕਰੀਬਨ ਤਕਰੀਬਨ ਸਾਡੇ ਕੋਲ 6 ਮਹੀਨਿਆਂ 'ਚ ਸਾਡੇ ਕੋਲ 150 200 ਜਿਹੜਾ, ਬਲਕਿ ਇਹ ਤੋਂ ਜ਼ਿਆਦਾ ਜਿਹੜੇ ਸਾਡੇ ਕੋਲ ਲੋਕਾਂ ਦੀਆਂ ਲਿਖਤਾਂ ਜਿਹੜੀਆਂ ਆ ਜਾਂਦੀਆਂ ਨੇ ਕਿ ਸਾਡੇ ਪੱਤਰ ਛਾਪੋ, ਲੇਕਿਨ ਅਸੀਂ 150 ਛਾਪ ਸਕਦੇ ਹਾਂ, 150 ਛਾਪਦੇ ਹਾਂ, ਫਿਰ ਅੱਗੇ ਰੱਖ ਦਈ ਜਾਂਦੀ ਹੈ।
ਸਰ, ਪੰਜਾਬ 'ਚ ਵੀ ਕਿਤੇ ਹੋਰ ਪਾਸੇ ਵੀ ਹੈ ਜੀ ਐਸੇ ਭਵਨ ਬਣਾਏ ਹੋ ਤੁਸੀਂ, ਸੰਨੀ ਓਬਰਾਏ ਜਿਹੜਾ ਸਦਨ ਬਣਾਇਆ ਤੁਸੀਂ ਇਹ?
ਨਹੀਂ, ਸਦਨ ਸਾਡਾ ਪਹਿਲਾਂ ਹੀ ਬਣਿਆ ਇੱਥੇ ਸਾਡਾ। ਹਾਂ, ਇੱਕ ਫਰੀਦਕੋਟ ਹੈ, ਮੇਰੇ ਨਾਲ ਬੈਠੇ ਨੇ ਆਪਣੇ ਵੀਸੀ ਸਾਹਿਬ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਬਾਬਾ ਫਰੀਦ ਯੂਨੀਵਰਸਿਟੀ ਦੇ। ਸੋ ਉੱਥੇ ਅਸੀਂ ਇੱਕ ਇਸ ਤਰ੍ਹਾਂ ਰਹਿਣ ਬਸੇਰਾ ਬਣਾਇਆ ਸੀਗਾ ਜਿਹਦੇ 'ਚ ਕੋਈ ਤਕਰੀਬਨ 92 ਬੰਦਿਆਂ ਦਾ ਹੈਗਾ। ਉਹ ਇਸ ਕਰਕੇ ਬਣਾਉਣਾ ਪੈ ਗਿਆ ਸੀ ਕਿ ਜਦੋਂ ਮੈਂ ਵਿਜ਼ਿਟ ਕੀਤੀ ਸਰ ਦੇ ਨਾਲ, ਇਹਨਾਂ ਨੇ ਮੈਨੂੰ ਪੂਰੀ ਵਿਜ਼ਿਟ ਕਰਾਈ ਅਤੇ ਮੈਂ ਦੇਖਿਆ ਕਿ ਲੋਕ ਜਿਹੜੇ ਆ ਨਾ ਜੀ, ਉਹ ਕੋਰੀਡੋਰ 'ਚ ਸੁੱਤੇ ਹੋਏ ਸੀ ਸ਼ਾਮ ਨੂੰ। ਮੈਂ ਪੁੱਛਿਆ ਜੀ ਇਹ, ਉਹ ਕਹਿੰਦੇ ਜੇ ਜਿਹੜਾ ਪੇਸ਼ੈਂਟ ਹੈ, ਪੇਸ਼ੈਂਟ ਨੂੰ ਬੈੱਡ ਮਿਲ ਗਿਆ, ਲੇਕਿਨ ਜਿਹੜੇ ਨਾਲ ਅਟੈਂਡੈਂਟ ਆਉਂਦੇ ਆ ਨਾ ਜੀ, ਉਹ ਇਸ ਤਰ੍ਹਾਂ ਪਏ ਹੁੰਦੇ ਸੀ ਕਿ ਸ਼ਾਮੀ ਉਹਨਾਂ ਨੇ ਸੋ ਜਾਣਾ, ਥੱਲੇ ਰੱਖਣਾ ਝੋਲਾ, ਥੱਲੇ ਰੱਖਣਾ, ਉੱਤੇ ਖੇਸੀ ਪਾਈ ਅਤੇ ਉੱਥੇ ਹੀ ਸੋ ਗਏ। ਸਵੇਰੇ ਉੱਠ ਕੇ ਮੂੰਹ ਹੱਥ ਧੋ ਕੇ ਅਤੇ ਫਿਰ ਸੇਵਾ 'ਚ ਲੱਗ ਗਏ, ਦਵਾਈਆਂ ਲਿਆਓ ਅਤੇ ਆਹ ਕਰੋ ਸਾਰੇ ਕੰਮ 'ਚ ਨਾ। ਅਤੇ ਉਹਨਾਂ ਵਾਸਤੇ ਮੈਂ ਕਿਹਾ ਤੁਸੀਂ ਸਭ ਜਗ੍ਹਾ ਦਿਓ ਸਾਨੂੰ ਅਤੇ ਅਸੀਂ ਇੱਥੇ ਇੱਕ ਰਹਿਣ ਬਸੇਰਾ ਬਣਾ ਦਈਏ ਤਾਂ ਜੋ ਇਹਨਾਂ ਨੂੰ ਰਹਿਣ ਦੀ ਜਗ੍ਹਾ ਮਿਲ ਜਾਏ। ਸੋ ਇਹਨਾਂ ਨੇ ਉਸ ਸਾਨੂੰ ਜਗ੍ਹਾ ਦਿੱਤੀ ਉੱਥੇ ਅਤੇ ਅਸੀਂ ਇੱਕ 3 ਮੰਜ਼ਲੀ ਸਟੋਰੀ ਬਣਾ ਕੇ ਰੈਣ ਬਸੇਰਾ ਬਣਾਇਆ, ਜਿੱਥੇ ਸਿਰਫ 25 ਰੁਪਏ ਲੈਂਦੇ ਹਾਂ ਅਸੀਂ ਉਹਨਾਂ ਕੋਲੋਂ ਇੱਕ ਰਾਤ ਦੇ, ਇੱਕ ਬੰਦੇ ਕੋਲੋਂ, ਇੱਕ ਪੇਸ਼ੈਂਟ, ਇੱਕ ਉਹਦਾ ਅਟੈਂਡੈਂਟ, ਦੋਵਾਂ ਨੂੰ ਅਸੀਂ ਦੋ ਬੈੱਡ ਦੇ ਦਿੰਦੇ ਹਾਂ। ਤੇ ਉਹ 25 ਰੁਪਏ ਮਹੀਨੇ ਦੇ, ਰੋਜ਼ ਦੇ ਲੈਂਦੇ ਹਾਂ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਬ੍ਰੇਕਫਾਸਟ, ਲੰਚ, ਡਿਨਰ ਨਾਲ ਦਿੰਦੇ ਹਾਂ। ਸੋ ਉਹਦਾ ਫਾਇਦਾ ਇਹ ਹੋਇਆ ਕਿ ਜਿਸ ਬੰਦੇ ਨੇ ਕੀਮੋ ਕਰਾਉਣ ਆਉਣਾ ਜਾਂ ਇਲਾਜ ਲਈ ਆਉਣਾ ਉਹਨੇ, ਤੇ ਉਹਨੂੰ 2.5-3 ਮਹੀਨੇ ਰਹਿਣਾ ਪੈਂਦਾ ਸੀ ਇੱਥੇ। ਉਹ ਕਰਦੇ ਕੀ ਸੀ, ਅੱਜ ਆਏ ਨੇ, ਪੁੱਛਿਆ ਜੀ, ਉਹ ਕਹਿੰਦੇ ਜੀ ਜਿਹੜੇ ਪੇਸ਼ੈਂਟ ਹੈ, ਪੇਸ਼ੈਂਟ ਨੂੰ ਬੈੱਡ ਮਿਲ ਗਿਆ, ਲੇਕਿਨ ਜਿਹੜੇ ਨਾਲ ਅਟੈਂਡੈਂਟ ਆਉਂਦੇ ਆ ਨਾ ਜੀ, ਉਹ ਇਸ ਤਰ੍ਹਾਂ ਪਏ ਹੁੰਦੇ ਸੀ ਕਿ ਸ਼ਾਮੀ ਉਹਨਾਂ ਨੇ ਸੋ ਜਾਣਾ, ਥੱਲੇ ਰੱਖਣਾ, ਝੋਲਾ ਥੱਲੇ ਰੱਖਣਾ, ਉੱਤੇ ਖੇਸੀ ਪਾਈ ਤੇ ਉੱਥੇ ਹੀ ਸੋ ਗਏ। ਸਵੇਰੇ ਉੱਠ ਕੇ ਮੂੰਹ ਹੱਥ ਧੋ ਕੇ ਤੇ ਫਿਰ ਸੇਵਾ 'ਚ ਲੱਗ ਗਏ, ਦਵਾਈਆਂ ਲਿਆਓ ਤੇ ਆਹ ਕਰੋ, ਸਾਰੇ ਕੰਮ ਤੇ ਨਾ। ਤੇ ਉਹਨਾਂ ਵਾਸਤੇ ਮੈਂ ਕਿਹਾ ਕਿ ਤੁਸੀਂ ਜਗ੍ਹਾ ਦਿਓ ਸਾਨੂੰ ਤੇ ਅਸੀਂ ਇੱਥੇ ਇੱਕ ਰੈਣ ਬਸੇਰਾ ਬਣਾ ਦਈਏ ਤਾਂ ਜੋ ਇਹਨਾਂ ਨੂੰ ਰਹਿਣ ਦੀ ਜਗ੍ਹਾ ਮਿਲ ਜਾਏ। ਤੇ ਇਹਨਾਂ ਨੇ ਉਸ ਸਾਨੂੰ ਜਗ੍ਹਾ ਦਿੱਤੀ ਉੱਥੇ ਤੇ ਅਸੀਂ ਇੱਕ ਤਿੰਨ ਮੰਜ਼ਲੀ ਸਟੋਰੀ ਬਣਾ ਕੇ ਰੈਣ ਬਸੇਰਾ ਬਣਾਇਆ, ਜਿੱਥੇ ਸਿਰਫ 25 ਰੁਪਏ ਲੈਂਦੇ ਹਾਂ ਅਸੀਂ ਉਹਨਾਂ ਕੋਲੋਂ ਇੱਕ ਰਾਤ ਦੇ, ਇੱਕ ਬੰਦੇ ਕੋਲੋਂ, ਇੱਕ ਪੇਸ਼ੈਂਟ, ਇੱਕ ਉਹਦਾ ਅਟੈਂਡੈਂਟ, ਦੋਵਾਂ ਨੂੰ ਅਸੀਂ ਦੋ ਬੈੱਡ ਦੇ ਦਿੰਦੇ ਹਾਂ। ਤੇ ਉਹ 25 ਰੁਪਏ ਮਹੀਨੇ ਦੇ, ਰੋਜ਼ ਦੇ ਲੈਂਦੇ ਹਾਂ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਬ੍ਰੇਕਫਾਸਟ, ਲੰਚ, ਡਿਨਰ ਨਾਲ ਦਿੰਦੇ ਹਾਂ। ਸੋ ਉਹਦਾ ਫਾਇਦਾ ਇਹ ਹੋਇਆ ਕਿ ਜਿਸ ਬੰਦੇ ਨੇ ਕੀਮੋ ਕਰਾਉਣ ਆਉਣਾ ਜਾਂ ਇਲਾਜ ਲਈ ਆਉਣਾ ਉਹਨੇ, ਤੇ ਉਹਨੂੰ 2.5-3 ਮਹੀਨੇ ਰਹਿਣਾ ਪੈਂਦਾ ਸੀ ਇੱਥੇ। ਉਹ ਕਰਦੇ ਕੀ ਸੀ, ਅੱਜ ਆਏ ਨੇ, ਵਾਪਸ ਗਏ, ਉੱਥੋਂ ਫਿਰ 2 ਦਿਨ ਬਾਅਦ ਫਿਰ ਵਾਪਸ ਆਏ, ਫਿਰ ਗਏ, ਮਤਲਬ ਆਇਆ ਗਿਆ ਰਹਿੰਦਾ ਸੀ। ਅਸੀਂ ਉਹਨਾਂ ਨੂੰ ਜਗ੍ਹਾ ਦੇ ਦਿੱਤੀ, ਉਹ ਸਾਡੇ ਕੋਲ 2-2.5 ਮਹੀਨੇ, 3 ਮਹੀਨੇ ਬੰਦਾ ਰਹਿੰਦਾ ਸੀ ਇੱਥੇ। ਕੁਛ ਵੀ ਨਹੀਂ ਹੈ, 25 ਰੁਪਏ, ਮਤਲਬ ਕਿ ਸਾਰਾ 750 ਰੁਪਏ ਮਹੀਨੇ ਦਾ ਖਰਚਾ ਹੋਇਆ, ਕੁਝ ਰੋਟੀ ਪਾਣੀ ਵੀ ਮਿਲ ਜਾਣਾ ਤੇ ਨਾਲ ਨਾਲ 3 ਮਹੀਨੇ ਪੂਰਾ ਕਰਾ ਕੇ ਤੇ ਉਹਦੇ ਬਾਅਦ ਠੀਕ ਹੋ ਕੇ ਉਹ ਚਲੇ ਜਾਂਦੇ।
ਸਰ, ਇੱਕ ਨਾ ਅਨੰਦਪੁਰ ਸਾਹਿਬ ਬੜਾ ਹਿਸਟੋਰੀਕਲ ਪਲੇਸ ਹੈ।
ਇਸ ਤਰ੍ਹਾਂ ਦੇ ਕਾਫੀ ਬਣੇ ਨੇ। ਜੀ।
ਇੱਥੇ ਇੱਕ ਮੇਜਰ ਡਰਾਬੈਕ ਇਹ ਹੈ ਵੀ ਸਿਹਤ ਸੇਵਾਵਾਂ ਦਾ ਨਹੀਂ ਕੋਈ ਬਹੁਤਾ ਵਧੀਆ ਹਾਲ, PGI ਜਾਣਾ।
ਅਸਲੇ ਸਾਡਾ ਟਰਸਟ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਸਾਡਾ ਜ਼ਿਆਦਾ ਜਿਹੜਾ ਫੋਕਸ ਹੈ ਨਾ, ਉਹ ਸਿਰਫ ਸਿਹਤ ਦੇ ਉੱਤੇ ਹੀ ਹੈ, ਸਿਹਤ ਸੇਵਾਵਾਂ ਤੇ ਜਾਂ ਐਜੂਕੇਸ਼ਨ ਤੇ। ਇਹ ਦੋ ਕਿੱਥੇ ਬੜੇ ਅਸੀਂ। ਹੁਣ ਇਸ ਏਰੀਆ 'ਚ ਅਸੀਂ ਸਿਰਫ ਅਨੰਦਪੁਰ ਸਾਹਿਬ ਖੜ੍ਹੇ ਹਾਂ। ਅੱਜ ਤੋਂ ਕੋਈ 4-5 ਸਾਲ ਪਹਿਲਾਂ ਜਿਹੜਾ ਸੀ ਇੱਥੇ ਜਿਹੜਾ ਬੀਬੀ ਨਾਨਕੀ ਹਸਪੀਟਲ ਹੈ, ਉੱਥੇ ਅਸੀਂ ਪਹਿਲਾਂ ਦੋ ਯੂਨਿਟ ਲਾਏ ਡਾਇਲਿਸਿਸ ਦੇ, ਫਿਰ ਤਿੰਨ ਕੀਤੇ, ਫਿਰ ਚਾਰ ਕੀਤੇ, ਫਿਰ ਪੰਜ ਯੂਨਿਟ ਲਾਏ। ਉੱਥੇ ਸਾਡੇ ਪੰਜ ਯੂਨਿਟ ਚੱਲ ਰਹੇ, ਜਿੱਥੇ ਕਿ ਸਿਰਫ 600-650 ਰੁਪਏ 'ਚ ਡਾਇਲਿਸਿਸ ਹੁੰਦਾ। ਕਿੱਟਾਂ ਅਸੀਂ ਫ੍ਰੀ ਦਿੰਦੇ ਹਾਂ। ਇਹ ਤੋਂ ਬਾਅਦ ਚੱਲ ਜਾਓ ਤੁਸੀਂ ਨੰਗਲ, ਨੰਗਲ ਸਾਡੇ BBMB ਦਾ ਹਸਪੀਟਲ ਹੈ, ਉੱਥੇ ਸਾਡੇ ਚਾਰ ਯੂਨਿਟ ਲੱਗੇ ਹੋਏ ਆ। ਇੱਧਰ ਰੋਪੜ ਚੱਲ ਜਾਓ, ਨਾਲਾਗੜ੍ਹ ਚੱਲ ਜਾਓ। ਸੋ ਇਹ ਅਸੀਂ ਸਾਰਾ ਰੋਪੜ ਏਰੀਆ ਕਾਫੀ ਕਵਰ ਕੀਤਾ, ਕਿਉਂਕਿ ਇਹ ਬਹੁਤ ਬੈਕਵਰਡ ਏਰੀਆ, ਸਾਰਾ ਕੰਢੀ ਦਾ ਏਰੀਆ ਹੈ। ਔਰ ਜਿਸ ਤਰ੍ਹਾਂ ਲੈਬੋਰਟਰੀ ਦੀ ਗੱਲ ਕਰੀਏ, ਸਿਰਫ ਤੁਹਾਡਾ ਰੋਪੜ ਡਿਸਟ੍ਰਿਕਟ ਵਿੱਚ ਹੀ ਨੂਰਪੁਰ ਬੇਦੀ ਤੋਂ ਲੈ ਕੇ ਉੱਥੇ ਪਿੰਡਾਂ ਵਿੱਚ ਚਲੋ, ਸਾਡੀਆਂ ਅੱਠ ਲੈਬੋਰਟਰੀਆਂ ਚੱਲ ਰਹੀਆਂ ਨੇ, ਜਿੱਥੇ ਕਿ ਬਲੱਡ ਟੈਸਟ ਵਗੈਰਾ ਹੁੰਦੇ ਨੇ ਸਾਰੇ, ECG ਹੁੰਦੀ ਹੈ, ECG 20 ਰੁਪਏ 'ਚ ਹੁੰਦੀ ਸਾਰੀ। ਬਲੱਡ ਟੈਸਟ ਜਿੰਨੇ ਆ, ਸਾਰੇ ਟੈਸਟ ਹੁੰਦੇ ਟੋਟਲ, ਉਹ 10% ਵੈਲਿਊ ਦੇ ਹੋ ਰਹੇ ਨੇ। ਮਤਲਬ ਜੇ ਬਾਜ਼ਾਰ 'ਚ ਜਿਹੜਾ ਟੈਸਟ 100 ਰੁਪਏ ਦਾ, ਸਾਡੇ ਕੋਲ 10 ਰੁਪਏ ਦਾ। ਸੋ ਇਹ ਸੇਵਾਵਾਂ ਅਸੀਂ ਆਲਰੇਡੀ ਦੇ ਰਹੇ ਹਾਂ ਇੱਥੇ। ਹੁਣ ਅੱਗੇ ਅਸੀਂ ਇਹਨੂੰ ਵਧਾ ਰਹੇ ਹਾਂ ਕਿ ਜਿੱਦਾਂ ਲੈਬੋਰਟਰੀਜ਼ ਖੁੱਲ੍ਹ ਚੁੱਕੀਆਂ ਨੇ, ਡਾਇਲਿਸਿਸ ਸੈਂਟਰ ਸਾਡੇ ਖੁੱਲ੍ਹ ਚੁੱਕੇ, ਸਾਰੇ ਪੰਜਾਬ ਖੁੱਲ੍ਹ ਚੁੱਕੇ ਨੇ।
ਹਰ 25-30 ਕਿਲੋਮੀਟਰ ਤੇ ਸਾਡੇ ਡਾਇਲਸਿਸ ਲੱਗੇ ਹੋਏ ਨੇ। ਇਸੇ ਤਰ੍ਹਾਂ ਲੈਬੋਰਟਰੀ ਸਾਡੀਆਂ ਹਰ 20-25 ਕਿਲੋਮੀਟਰ ਤੇ ਲੈਬੋਰਟਰੀ ਸਾਡੀਆਂ ਖੁੱਲ੍ਹ ਚੁੱਕੀਆਂ ਹੋਈਆਂ। ਹੁਣ ਅਸੀਂ ਕਰ ਰਹੇ ਹਾਂ, ਡੈਂਟਲ ਕਲੀਨਿਕ ਸਾਡੇ ਖੁੱਲ੍ਹ ਰਹੇ ਨੇ, ਨਾਲ ਨਾਲ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹ ਰਹੇ ਆ, ਜਿੱਥੇ ਲੋੜ ਪੈਂਦੀ ਹੈ ਉੱਥੇ ਡਿਜੀਟਲ ਐਕਸਰੇ ਹੋ ਗਿਆ। ਤੇ ਇਹਦੇ ਨਾਲ ਨਾਲ ਹੁਣ ਜਿੱਥੇ ਸਾਨੂੰ ਡਾਕਟਰ ਅਵੇਲੇਬਲ ਹੋ ਜਾਂਦੇ ਨੇ ਕਿ ਅੱਛੀ ਜਗ੍ਹਾ ਤੇ, ਤੇ ਉੱਥੇ ਫਿਰ ਅਸੀਂ ਅਲਟਰਾਸਾਊਂਡ ਜਿਹੜਾ ਉਹ ਵੀ ਹੁਣ ਦੇਣੇ ਸ਼ੁਰੂ ਕਰ ਦਿੱਤੇ ਆ। ਹੁਣ ਸਾਡੇ ਅਲਟਰਾਸਾਊਂਡ ਵੀ ਜਿਹੜੇ ਆ, ਔਰ ਕੀਮਤ ਤੁਸੀਂ ਦੇਖੋਗੇ ਤੇ ਅਲਟਰਾਸਾਊਂਡ ਸਾਡੇ ਕੋਲ 50 ਰੁਪਏ 'ਚ ਹੈ, ਡਿਜੀਟਲ ਐਕਸਰੇ ਜਿਹੜਾ ਵਿਦ ਰਿਪੋਰਟ ਅਸੀਂ ਦਿੰਦੇ ਹਾਂ ਡਾਕਟਰ ਦੀ, ਉਹ 70 ਰੁਪਏ ਦੇ ਵਿੱਚ ਹੈ। ਸੋ ਇਹ ਜਿਹੜੀ ਸਹੂਲਤਾਂ ਅਸੀਂ ਦੇ ਰਹੇ ਹਾਂ ਸਾਰੀਆਂ, ਤਕਰੀਬਨ ਪੰਜਾਬ ਸਾਰਾ ਅਸੀਂ ਕਵਰ ਕਰ ਦਿੱਤਾ ਹੈ। ਇਸ ਤਰ੍ਹਾਂ ਐਜੂਕੇਸ਼ਨ ਜਾ ਜਿਸ ਤਰ੍ਹਾਂ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਮੈਂ, ਇੱਥੇ ਸੈਂਟਰ ਖੁੱਲ੍ਹੇ ਨੇ। ਇਹ ਤੋਂ ਇਲਾਵਾ ਪੰਜਾਬ ਸਾਡੇ 180 ਸੈਂਟਰ ਚੱਲ ਰਹੇ ਆ, ਸਿਲਾਈ ਸੈਂਟਰ ਨੇ ਸਾਡੇ, ਕੰਪਿਊਟਰ ਸੈਂਟਰ ਹੈ, ਇਹ ਸਾਰੇ ਚੱਲ ਰਹੇ ਨੇ ਸਾਡੇ। ਬਿਊਟੀਸ਼ਨ ਕੋਰਸਿਸ ਸਾਡੇ ਕਰਾ ਰਹੇ ਹਾਂ ਸਾਰੇ, ਤਾਂ ਕਿ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਔਰ ਇਹ ਸਾਰਾ ਕੁਝ ਫ੍ਰੀ ਜੇ, ਕਿਸੇ ਬੱਚੇ ਕੋਲੋਂ ਇੱਕ ਵੀ ਰੁਪਇਆ, ਕਿਸੇ ਵੀ ਕੋਰਸ ਅਸੀਂ ਕਰਾਉਂਦੇ ਹਾਂ, 1 ਰੁਪਇਆ ਫੀਸ ਵੀ ਨਹੀਂ ਲਈ ਜਾਂਦੀ ਉਹਨਾਂ ਕੋਲੋਂ, ਕੋਰਸਿਸ ਫ੍ਰੀ ਕੀਤੇ ਜਾਂਦੇ ਨੇ। ਜੇ ਅਸੀਂ ਹਾਇਰ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਤਕਰੀਬਨ 1250 ਬੱਚਾ ਅਸੀਂ ਹਰ ਸਾਲ ਅਡਾਪਟ ਕਰਦੇ ਹਾਂ, ਜਿਹੜੇ ਅਸੀਂ ਸਪੋਂਸਰਸ਼ਿਪ ਦਿੰਦੇ ਹਾਂ ਉਹਨਾਂ ਦੀ। ਇਹ ਯੂਨੀਵਰਸਿਟੀਆਂ ਤੋਂ ਹੋ ਗਏ, ਕਾਲਜਸ ਤੋਂ ਹੋ ਗਏ ਬੱਚੇ ਜਿਹੜੇ ਕਿ ਜਿਨ੍ਹਾਂ ਦੇ ਨੰਬਰ ਸਾਡੇ ਕਿ ਸਾਡਾ ਕ੍ਰਾਈਟੇਰੀਆ ਬਣਿਆ ਵੀ ਅਸੀਂ 80% ਉੱਤੇ ਮਾਰਕਸ ਹੋਣੇ ਚਾਹੀਦੇ ਬੱਚੇ ਦੇ, ਤੇ ਘਰ ਦੀ ਹਾਲਤ ਕਿੱਦਾਂ ਦੀ, ਉਹ ਬਕਾਇਦਾ ਫਾਰਮ ਭਰ ਹੁੰਦਾ, ਉਹ ਵੀ ਸਾਡੀ ਕਮੇਟੀਆਂ ਬਣੀਆਂ। ਮਤਲਬ ਹਰ ਕੰਮ ਦੇ ਵਿੱਚ ਸਾਡਾ ਜਿੰਨੇ ਵੀ ਸਾਡੇ 34 ਪ੍ਰੋਜੈਕਟ ਚੱਲ ਰਹੇ ਨੇ ਇਸ ਵੇਲੇ, ਹਰ ਪ੍ਰੋਜੈਕਟ ਦੀ ਵੱਖਰੀ ਵੱਖਰੀ ਜਿਵੇਂ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ। ਉਹ ਸਾਰੇ ਪੜ੍ਹੇ ਲਿਖੇ ਲੋਕ ਨੇ, ਰਿਟਾਇਰ ਲੋਕ ਨੇ, ਕੋਈ DO retire ਹੋਏ ਨੇ, ਕੋਈ ਡਾਇਰੈਕਟਰ ਰਿਟਾਇਰ ਹੋਏ ਨੇ, ਇਸ ਤਰ੍ਹਾਂ ਸਾਰੇ ਕੋਈ ਪੁਲਿਸ ਦੇ ਰਿਟਾਇਰ ਹੋਏ ਨੇ। ਸੋ ਉਹ ਬੰਦੇ ਸਾਡੀਆਂ ਟੀਮਾਂ ਬਣੀਆਂ ਹੋਈਆਂ, ਹਰ ਡਿਪਾਰਟਮੈਂਟ ਦੀ ਵੱਖਰੀ ਵੱਖਰੀ ਟੀਮ ਹੈ, ਤਾਂ ਜੋ ਸਿਰਦਰਦੀ ਮੈਂ ਆਪਣੇ ਸਿਰ 'ਤੇ ਨਾ ਲਵਾਂ। ਮੇਰੀ ਸਪੋਰਟ ਹੈ ਉਹਨਾਂ ਨੂੰ ਸਾਰਿਆਂ ਨੂੰ, ਲੇਕਿਨ ਕੰਮ ਜਿਹੜਾ ਉਹ ਇੰਡੀਪੈਂਡੈਂਟ ਸਾਰਾ ਕੰਮ ਉਹ ਆਪ ਕਰਦੇ ਨੇ।